ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ। ਚਾਰ ਵਜੇ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਬਾਜ਼ਾਰ 'ਚ ਫਿਰ ਉਸੇ ਤਰੀਕੇ ਨਾਲ ਰੌਣਕਾਂ ਵੇਖਣ ਨੂੰ ਮਿਲਣਗੀਆਂ, ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੋ ਚੱਲੀਆਂ। ਸਭ ਤੋਂ ਵੱਡੀ ਗਿਣਤੀ ਦੇ ਵਿੱਚ ਪੈਟਰੋਲ ਪੰਪ ਦੇ ਉੱਤੇ ਰਸ਼ ਦੇਖਣ ਨੂੰ ਮਿਲ ਰਿਹਾ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਚਾਰ ਵਜੇ ਤੋਂ ਬਾਅਦ ਸ਼ੁਰੂ ਹੋ ਗਈਆਂ। ਆਪਣੇ ਆਪਣੇ ਵਹੀਕਲਾਂ 'ਚ ਲੋਕ ਜਿਹੜੇ ਨੇ ਤੇਲ ਪਵਾਉਣ ਲਈ ਆ ਪਹੁੰਚ ਚੁੱਕੇ ਨੇ। ਚਾਰ ਵਜੇ ਦਾ ਇੰਤਜ਼ਾਰ ਸੀ। ਚਾਰ ਵਜੇ ਤੋਂ ਬਾਅਦ ਜਦੋਂ ਪੰਜਾਬ ਬੰਦ ਦੀ ਕਾਲ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਲੋਕ ਇੱਥੇ ਪਹੁੰਚਦੇ ਨੇ। ਗੱਲਬਾਤ ਕਰ ਲਾਂਗੇ। ਭਾਈ ਸਾਹਿਬ, ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਅੱਜ?
ਦਿੱਕਤ ਸਵੇਰ ਦੇ ਘਰੇ ਬੈਠੇ ਆ ਜੀ, ਅਸੀਂ ਕਿਤੇ ਨਿਕਲੇ ਨਹੀਂ ਗੇ। ਕੋਈ ਦਿਹਾੜੀ ਦੂੜੀ ਲਾਉਣੀ, ਉਹ ਵੀ ਨੀ ਲੱਗੀ ਸਾਡੀ ਤੇ। ਹਾਂਜੀ।
ਕੀ ਲੱਗਦਾ ਜੇ ਐਸੇ ਧਰਨਿਆਂ ਦੇ ਨਾਲ ਮੁਸ਼ਕਲਾਂ ਆਉਂਦੀਆਂ ਫਿਰ?
ਮੁਸ਼ਕਲ ਤੇ ਹੈ ਹੀ ਹੈ ਸਾਰਿਆਂ ਨੂੰ, ਇਹ ਬਹੁਤੇ ਗਰੀਬਾਂ ਨੂੰ ਜਿਹਨਾਂ ਦੀ ਦਿਹਾੜੀ ਨਹੀਂ ਲੱਗਣੀ। ਦੁਕਾਨਦਾਰ ਤੇ ਚਲੋ ਚੱਲ ਜਾਂਦਾ ਉਹਨਾਂ ਦਾ ਕੰਮ ਤੇ ਚੱਲ ਵੇ, ਉਹਨਾਂ ਨੂੰ ਵੀ ਦਿੱਕਤ ਹੀ ਹੈ, ਜਿੰਨਾ ਸਮਾਨ ਵੇਚੇਗਾ ਤਾਂ ਉਹ ਵੀ ਰੋਟੀ ਖਾਣਗੇ।
ਅੱਛਾ, ਕੰਮ ਕੀ ਕਰਦੇ ਤੁਸੀਂ?
ਅਸੀਂ ਆ ਦਿਹਾੜੀ ਦੂੜੀ ਕਰੀ ਦੀ, ਹੋਰ ਕਰਨਾ ਹੀ ਜਿੱਥੇ।
ਅੱਜ ਫਿਰ ਸਾਰਾ ਦਿਨ ਘਰੇ ਟਾਈਮ ਪਾਸ?
ਹਾਂਜੀ, ਘਰੇ ਘਰੇ ਮਹਾਰਾਜ।
ਔਖਾ ਰਿਹਾ ਫਿਰ ਅੱਜ?
ਔਖਾ ਔਖਾ ਜਨਾਬ।
ਬਿਲਕੁਲ, ਹੋਰ ਵੀ ਲੋਕ ਨੇ, ਗੱਲਬਾਤ ਕਰਨੀ ਜ਼ਰੂਰ ਚਾਹਾਂਗੇ। ਭਾਈ ਸਾਹਿਬ, ਕਿੱਦਾਂ ਅੱਜ ਫਿਰ ਦਿਨ ਬਤੀਤ ਕੀਤਾ ਆਪਣਾ ਚਾਰ ਵਜੇ ਤੱਕ?
ਵਿਹਲੇ ਬਹਿ ਕੇ ਆ ਗਏ ਹਾਂ, ਵਿਹਲੇ ਬਹਿ ਕੇ ਆ ਗਏ ਹਾਂ।
ਹਾਂਜੀ, ਮੁਸ਼ਕਲ ਰਹੀ ਫਿਰ?
ਕੋਈ ਨਹੀਂ ਮੁਸ਼ਕਲ, ਦੁਨੀਆ ਨਾਲ ਹੀ ਹੈ। ਹੋਰ
ਅੱਜ ਵੇਖਿਆ ਤੇ ਤੇਲ ਵੀ ਨਹੀਂ ਪਵਾਇਆ, ਤੇਲ ਵੀ ਅੱਜ ਹੀ ਪਵਾਇਆ ਚਾਰ ਵਜੇ ਤੋਂ ਬਾਅਦ।
ਆ ਤੇ ਚਾਰ ਵਜੇ ਤੋਂ ਬਾਅਦ ਤੇਲ ਪਵਾਇਆ।
ਜੀ ਬਿਲਕੁਲ, ਵੇਖ ਸਕਦੇ ਹੋ ਕਿ ਪੈਟਰੋਲ ਪੰਪ ਤੇ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਲੋਕ ਲਗਾਤਾਰ ਤੇਲ ਪਵਾਉਣ ਲਈ ਪੰਪ 'ਤੇ ਆਪਣੀਆਂ ਆਪਣੀਆਂ ਟੈਂਕੀਆਂ ਜਿਹੜੀਆਂ ਨੇ ਭਰਵਾਉਣ ਲਈ ਪਹੁੰਚ ਚੁੱਕੇ ਨੇ। ਲਗਾਤਾਰ ਲੋਕਾਂ ਦਾ ਕਹਿਣਾ ਵਾ ਕਿ ਘਰ ਦੇ ਵਿੱਚ ਅੱਜ ਸਮਾਂ ਫ੍ਰੀ ਬੈਠ ਕੇ ਪਾਸ ਕਰਨਾ ਪਿਆ, ਯਾਨੀ ਕਿ ਦਿੱਕਤਾਂ ਦਾ ਕਿਤੇ ਨਾ ਕਿਤੇ ਸਾਹਮਣਾ ਕਰਨਾ ਪਿਆ। ਹੋਰ ਵੀ ਗੱਲਬਾਤ ਕਰਾਂਗੇ, ਲੋਕ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਕਿੱਦਾਂ ਕਿੱਦਾਂ ਫਿਰ ਅੱਜ ਦਾ ਸਮਾਂ ਆਪਣਾ ਬਤੀਤ ਕੀਤਾ?
ਸਮਾਂ ਜਨਾਬ ਸਾਰੀ ਦੁਨੀਆ ਦੇ ਨਾਲ ਹੀ ਰਿਹਾ, ਵਧੀਆ ਰਿਹਾ, ਠੀਕ ਰਿਹਾ। ਘਰ ਬਹਿ ਕੇ ਇੰਜੋਏ ਕੀਤਾ ਸਾਰਾ ਦਿਨ ਜੀ। ਆਹੋ ਜੀ, ਬਿਲਕੁਲ। ਸਾਰਾ ਬਟਾਲਾ ਬੰਦ ਰਿਹਾ, ਸਾਰਾ ਸਮਰਥ ਮਿਲਿਆ ਸਾਰਿਆਂ ਨੂੰ। ਹਾਂਜੀ, ਤੇ ਹੋਰ ਠੀਕ ਰਿਹਾ, ਸਾਰੀ ਦੁਨੀਆ ਦੇ ਨਾਲ ਹੀ ਰਿਹਾ ਸਾਡਾ।
ਔਖੇ ਨਹੀਂ ਹੁੰਦੇ ਐਸੇ ਜਦੋਂ ਧਰਨੇ ਲੱਗਦੇ ਨੇ, ਪ੍ਰਦਰਸ਼ਨ ਹੁੰਦੇ ਨੇ, ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਵੀ ਲੋਕਾਂ ਨੂੰ ਨਾਲ ਦੀ ਨਾਲ ਕਰਨਾ ਪੈਂਦਾ?
ਮਹਾਰਾਜ, ਸਵੇਰ ਦਾ ਤੇਲ ਖਤਮ ਹੋਇਆ ਦਾ ਸੀ, ਸਵੇਰ ਦੀ ਮੁਸ਼ਕਲ ਹੀ ਮੁਸ਼ਕਲ ਸੀ। ਦੋ ਤਿੰਨ ਜਗ੍ਹਾ ਜਾਣਾ ਸੀ, ਉਹ ਜਾਇਆ ਹੀ ਨਹੀਂ ਗਿਆ। ਆ ਹੁਣ ਪੰਪ ਖੁੱਲਿਆ ਵਾ ਤੇ ਹੁਣ ਪਤਾ ਲੱਗਾ ਚਾਰ ਵਜੇ ਪੰਪ ਖੁੱਲ੍ਹਣਾ ਵਾ, ਤੇ ਹੁਣ ਤੇਲ ਪਵਾਉਣ ਆਏ ਆ ਤੇ ਇੱਕ ਦੋ ਜਿਹੜੇ ਕੰਮ ਉਹ ਕਰਾਂਗੇ। ਸਵੇਰ ਦਾ ਮੁਸ਼ਕਲ ਹੀ ਮੁਸ਼ਕਲ ਸੀ, ਤੇ ਜਿਹੜਾ ਬੰਦਾ ਜੰਮਿਆ ਉਹ ਤਾਂ ਮੁਸ਼ਕਲਾਂ ਦਾ ਹੈ ਹੀ ਆ। ਤੇ ਫਿਰ ਤਾਂ ਹਾਂਜੀ ਸਾਰਾ ਦਿਨ ਕੰਮ।
ਨਹੀਂ, ਜਦੋਂ ਐਸੇ ਧਰਨੇ ਲੱਗਦੇ ਆ, ਧਰਨਿਆਂ ਕਰਕੇ ਮੁਸ਼ਕਲ ਆਉਂਦੀ ਹੈ ਕਿ ਨਹੀਂ ਆਉਂਦੀ?
ਧਰਨਿਆਂ ਕਰਕੇ ਹੀ ਆਉਂਦੀ ਹੈ ਕਿ ਹੋਰ ਉੱਦਾਂ ਥੋੜ੍ਹੀ ਆਉਂਦੀ ਹੈ। ਉੱਦਾਂ ਤਾਂ ਆਉਂਦੀ ਹੈ ਜੇ ਕਦੇ ਪਰੇਸ਼ਾਨੀ ਹੋਏ ਜਾਂ ਕੋਈ ਹੋਏ, ਉੱਦਾਂ ਨਹੀਂ ਮੁਸ਼ਕਲ ਆਉਂਦੀ ਕੋਈ ਵੀ ਜੀ।
ਧਰਨਿਆਂ ਕਰਕੇ ਹੀ ਆਉਂਦੀ ਹੈ ਜੀ ਬਹੁਤੀ ਮੁਸ਼ਕਲ।
ਬਿਲਕੁਲ, ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਖੱਜਲ ਖਰਾਬੀ ਹੈ ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ। ਨਾਲ ਦੀ ਨਾਲ ਕਿ ਲਗਾਤਾਰ ਪੈਟਰੋਲ ਪੰਪ ਜਿਹੜੇ ਸੀ ਉਹ ਵੀ ਬੰਦ ਸੀ, ਤਾਂ ਫਿਰ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਦਿੱਕਤਾਂ ਦਾ ਸਾਹਮਣਾ ਅੱਜ ਕਰਨਾ ਪਿਆ, ਕਿਉਂਕਿ ਸਾਰਾ ਦਿਨ ਆਪਣੇ ਘਰ ਰਹਿ ਕੇ ਸਮਾਂ ਪਾਸ ਕਰਨਾ ਪਿਆ, ਨਾ ਕਿਤੇ ਜਾ ਸਕਦੇ ਸੀ ਅਤੇ ਨਾ ਕਿਤੇ ਆ ਸਕਦੇ ਸੀ। ਪੈਟਰੋਲ ਪੰਪ ਦੀ ਤਸਵੀਰ ਆ, ਚਾਰ ਵਜੇ ਤੋਂ ਬਾਅਦ ਪੈਟਰੋਲ ਪੰਪ ਦੇ ਉੱਤੇ ਵੱਡੀਆਂ ਵੱਡੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਲੋਕ ਆਪਣੇ ਵਾਹਨਾਂ ਦੇ ਵਿੱਚ ਟੈਂਕੀਆਂ 'ਚ ਤੇਲ ਪਵਾਉਣ ਲਈ ਪਹੁੰਚ ਚੁੱਕੇ ਨੇ। ਭਾਈ ਸਾਹਿਬ, ਅੱਜ ਫਿਰ ਸਾਰਾ ਦਿਨ ਘਰੇ ਕੀ ਕੀਤਾ?
ਘਰ ਟੀ ਵੀ ਵੇਂਹਦੇ ਟਾਈਮ ਪਾਸ ਕੀਤਾ ਜੀ। ਟੀ ਵੀ ਵੇਂਹਦੇ ਰਹੇ, ਟਾਈਮ ਪਾਸ ਕੀਤਾ ਬਸ।
ਤੇਲ ਹੈ ਨਹੀਂ ਸੀ, ਚਾਰ ਵਜੇ ਤੋਂ ਬਾਅਦ ਨਾਲ ਹੀ ਤੇਲ ਪਵਾਉਣ ਆਏ।
ਹਾਂਜੀ, ਠੀਕ ਹੈ ਸਰ।
ਨਹੀਂ, ਤੇਲ ਪਵਾਉਣ ਨਿਕਲ ਆਏ, ਨਾਲ ਹੀ ਚਾਰ ਵਜੇ ਤੋਂ ਬਾਅਦ ਤੇਲ ਹੈ ਨਹੀਂ ਸੀ,
ਤੇਲ ਹੈ ਨਹੀਂ, ਕੀ ਕਰਦੇ ਫਿਰ? ਫਿਰ ਤੇਲ ਪਵਾਉਣ ਆ ਗਏ ਹੁਣ।
ਔਖਾ ਰਿਹਾ ਫਿਰ ਅੱਜ।
ਹਾਂਜੀ, ਔਖਾ ਰਹੇ ਬੜਾ।
ਤੇਲ ਹੁੰਦਾ ਫਿਰ ਕਿਤੇ ਨਾ ਕਿਤੇ ਜਾਣਾ।
ਫਿਰ ਤਾਂ ਕਿਤੇ ਘੁੰਮਣਾ ਫਿਰਨਾ ਸੀ ਥੋੜ੍ਹਾ ਬਹੁਤਾ। ਹਾਂਜੀ, ਹੋਰ।
ਜੀ ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ ਵੀ ਨਾਲ ਦੀ ਨਾਲ ਜਦੋਂ ਐਸੇ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਹੋਰ ਤਸਵੀਰ ਆ, ਭਾਈ ਸਾਹਿਬ ਕੈਨੀ ਲੈ ਕੇ ਨੇ। ਭਾਈ ਸਾਹਿਬ, ਕੈਨੀ ਲੈ ਕੇ ਆ ਗਏ ਤੁਸੀਂ? ਇਹ ਜ਼ਰੂਰ ਚਾਹੂੰਗਾ, ਇਹ ਕੈਨੀ ਲੈ ਕੇ ਆ ਗਏ, ਪੱਕਾ ਥੋੜਾ ਪੈਟਰੋਲ ਪੰਪ ਬੰਦ ਹੋਇਆ ਵਾ।
ਨਹੀਂ ਨਹੀਂ ਨਹੀਂ, ਸਵੇਰੇ ਭੱਠੇ ਚੱਲਣੀ ਹੈ ਡੀਜ਼ਲ, ਉਹਦੇ ਵਾਸਤੇ ਡੀਜ਼ਲ ਚਾਹੀਦਾ ਫੈਕਟਰੀ ਵਾਸਤੇ। ਹਾਂ ਹਾਂ, ਉਹਦੇ ਵਾਸਤੇ ਚਾਹੀਦਾ, ਸਵੇਰੇ ਸਵੇਰੇ ਚਾਹੀਦਾ ਹੁੰਦਾ ਨਾ ਫਿਰ। ਹਾਂ, ਨਹੀਂ ਨਹੀਂ ਨਹੀਂ, ਅੱਜ ਅੱਜ ਬੰਦ।
ਅੱਜ ਚਲਾਈ ਨਹੀਂ ਫਿਰ ਆਪਾਂ ਫੈਕਟਰੀ?
ਹਾਂ।
ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਦੇ ਉੱਤੇ ਚਾਰ ਵਜੇ ਤੋਂ ਬਾਅਦ ਕਿਸ ਤਰੀਕੇ ਨਾਲ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਬਜ਼ੀ ਮੰਡੀ ਦੀ ਗੱਲ ਕਰੀਏ, ਜ਼ਰੂਰ ਚਾਹਾਂਗੇ ਤਸਵੀਰ ਦਿਖਾਣੀ ਕਿ ਸਬਜ਼ੀ ਮੰਡੀ ਦੇ ਵਿੱਚ ਵੀ ਰੇਹੜੀਆਂ ਜਿਹੜੀਆਂ ਵਾ ਉਹ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਵਾ ਤੇ ਬਾਜ਼ਾਰ ਜਿਹੜੇ ਨੇ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਨੇ, ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਵਾ। ਕਿਤੇ ਨਾ ਕਿਤੇ ਲੋਕਾਂ ਨੇ ਦੱਸਿਆ ਕਿ ਜ਼ਰੂਰ ਕਿਤੇ ਨਾ ਕਿਤੇ ਖੱਜਲ ਖਰਾਬੀ ਹੁੰਦੀ ਹੈ ਜਦੋਂ ਐਸੇ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਗੁਰਦਾਸਪੁਰ।